ਬੁਨਿਆਦ ਆ ਜਿਹੜੀ ਬਾਬੇ ਨਾਨਕ ਨੇ ਰੱਖੀ, ਉਹਦੀ ਹੋਰ ਕਲੈਰਿਟੀ ਦਾ ਕੰਮ ਹੈ ਜਿਹੜਾ ਉਹ ਕਾਰਲ ਮਾਰਕਸ ਨੇ ਕੀਤਾ। ਮਾਰਕਸਵਾਦ ਦੀਆਂ ਬੁਨਿਆਦਾਂ ਜਿਨ੍ਹਾਂ ਤੇ ਉਹ ਉਸਰਿਆ, ਉਹ ਭਾਵੇਂ ਉਹਨਾਂ ਨੇ ਨਹੀਂ ਪੜ੍ਹੀਆਂ, ਪਰ ਉਹ ਬਾਬੇ ਨਾਨਕ ਦੀ ਫਿਲਾਸਫੀ ਮੌਜੂਦ ਹੈ। ਬਦਕਿਸਮਤੀ ਇਹ ਹੈ ਕਿ ਬਾਬੇ ਨਾਨਕ ਨੇ ਉਹ ਇਸ ਖਿੱਤੇ ਦੀ ਭਾਸ਼ਾ 'ਚ, ਜਿਹਨੂੰ ਆਪਾਂ ਗੁਰਮੁਖੀ ਕਹਿੰਦੇ ਆ, ਉਹਦੇ ਵਿੱਚ ਗੱਲ ਕੀਤੀ। ਉਸ ਭਾਸ਼ਾ ਦਾ ਬਾਹਰ ਤਰਜਮਾ ਨਹੀਂ ਸੀ। ਮੈਂ ਮਾਰਕਸਵਾਦੀ ਸਮਝ ਰੱਖਦਾ ਤੇ ਮੈਂ ਇਹ ਕਹਿਣਾ, ਜੇ ਉਹਨਾਂ ਨੂੰ ਇਹ ਪਤਾ ਹੁੰਦਾ ਤੇ ਅਵਸ਼ ਬਾਬੇ ਨਾਨਕ ਦਾ ਨਾਂ ਉਹਨਾਂ ਫਿਲਾਸਫਰਾਂ 'ਚ ਬੋਲਦਾ ਜਿਹੜੇ ਪਦਾਰਥਵਾਦੀ ਹੈ। ਸਾਡੇ ਯੁੱਗ ਦੇ ਪਦਾਰਥਵਾਦੀ ਫਲਸਫੇ ਦੇ 6 ਚੀਜ਼ਾਂ ਦਾ ਜ਼ਿਕਰ ਬਾਬਾ ਨਾਨਕ ਕਰਦੇ ਆ। ਸੰਯੋਗ ਵਿਯੋਗ ਦੋ ਕਾਰ ਚਲਾਵੇ, ਲੇਖੇ ਆਵੇ ਭਾਗ। ਇਹ ਹੁਣ ਜਿਹੜਾ ਸੰਯੋਗ ਤੇ ਵਿਯੋਗ ਦਾ ਜਿਹੜਾ ਇਹ ਦਵੰਦ ਹੈ, ਇਹ ਉਹਨਾਂ ਨੇ ਬਿਆਨ ਕੀਤਾ ਹੈ ਤੇ ਇਹ ਜਪਜੀ ਸਾਹਿਬ 'ਚ ਕੀਤਾ ਨਾ। ਮਨ ਦੀ ਪਰਿਭਾਸ਼ਾ ਬਾਬੇ ਨਾਨਕ ਨੇ ਕੀਤੀ। ਨੌ ਦਰਵਾਜ਼ੇ, ਦਸਮ ਦਵਾਰ, ਦਸਮ ਦਵਾਰ ਨੂੰ ਲੱਭਣ ਦਾ ਕੰਮ ਵੀ ਮਨੁੱਖ 'ਚ ਬੁੱਧੀ ਕਿੱਥੋਂ ਆਉਂਦੀ ਹੈ, ਤਾਂ ਉਹਨਾਂ ਨੇ ਆਪਣੀ, ਉਹਨਾਂ ਦੀ ਆਪਣੀ ਰਚਨਾ ਨਾ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਜ ਤੱਤ ਤੇ ਜਨਮਾ। ਪਹਿਲਾਂ ਚਾਰ ਤੱਤ ਹੁੰਦੇ ਸੀ, ਚਾਰ ਵਾਕ ਚੱਕਰ, ਫਿਰ ਇਹ ਪੰਜ, ਆਕਾਸ਼ ਵੀ ਇਹਦੇ ਨਾਲ ਜੁੜ ਗਿਆ। ਤਾਂ ਉਹਨਾਂ ਨੇ ਤਾਂ ਪਦਾਰਥਵਾਦੀ ਆਧਾਰ ਤੇ ਇਹ ਸਾਰਾ ਕੁਝ ਕੀਤਾ। ਇਦੋਂ ਜ਼ਿਆਦਾ ਚੰਗਾ ਦਵੰਦਵਾਦ ਹੋਰ ਕਿੱਥੇ ਮਿਲੇਗਾ? ਸੰਯੋਗ ਵਿਯੋਗ ਦੋ ਕਾਰ ਚਲਾਵੇ, ਲੇਖੇ ਆਵੇ ਭਾਗ। ਇਹ ਹੁਣ ਜਿਹੜਾ ਸੰਯੋਗ ਤੇ ਵਿਯੋਗ ਦਾ ਜਿਹੜਾ ਇਹ ਦਵੰਦ ਹੈ, ਇਹ ਉਹਨਾਂ ਨੇ ਬਿਆਨ ਕੀਤਾ ਹੈ ਤੇ ਇਹ ਜਪਜੀ ਸਾਹਿਬ 'ਚ ਕੀਤਾ ਨਾ।
ਭਾਰਤੀ ਦਰਸ਼ਨ ਦੇ ਵਿੱਚ ਵੀ ਜਿਹੜੇ ਪਦਾਰਥਵਾਦੀ ਫਿਲਾਸਫੀ ਆ, ਤਾਂ ਜ਼ਿਆਦਾਤਰ ਗੱਲ ਮਾਰਕਸਵਾਦੀ ਪਦਾਰਥਵਾਦ ਤੇ ਹੀ ਹੁੰਦੀ ਆ। ਕੀ ਲੱਗਦਾ ਇਹਨਾਂ ਫਿਲਾਸਫੀਆਂ ਤੇ ਗੱਲ ਕਿਉਂ ਨਹੀਂ ਹੁੰਦੀ, ਉਸ ਦਰਸ਼ਨ ਤੇ ਗੱਲ ਕਿਉਂ ਨਹੀਂ ਹੁੰਦੀ, ਉਵੇਂ ਕਿਉਂ ਨਹੀਂ ਹੋ ਪਾਇਆ ਵੀ ਚਾਰਵਾਕ ਤੇ ਕਦੇ ਗੱਲ ਨਹੀਂ ਹੋ ਪਾਈ ਉਵੇਂ? ਤੁਸੀਂ ਜਿਹੜੇ ਕਮਿਊਨਿਸਟ ਲੋਕ ਨੇ ਹਨਾ, ਉਹ ਮਾਰਕਸਵਾਦੀ ਵਿਚਾਰਧਾਰਾ ਨੂੰ ਮੰਨਦੇ ਹੋ, ਪਰ ਕਈ ਵਾਰੀ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਡਿਫਰੈਂਸ ਆ ਜਾਂਦਾ ਕਿ ਸਿੱਖ ਫਲਸਫਾ ਹੋਰ ਆ, ਮਾਰਕਸਵਾਦੀ ਫਲਸਫਾ ਹੋਰ ਆ। ਤਾਂ ਮੈਂ ਜਾਣਨਾ ਚਾਹੂੰਗਾ ਕਿ ਮਾਰਕਸਵਾਦੀ ਫਲਸਫਾ ਤੇ ਜਿਹੜਾ ਸਿੱਖ ਫਲਸਫਾ, ਉਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਆ?
ਪਹਿਲੀ ਗੱਲ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਿ ਤੁਸੀਂ ਇੱਕ ਬਹੁਤ ਵੱਡਾ ਸਵਾਲ ਮੇਰੇ ਤੇ ਕੀਤਾ ਹੈ। ਇਹ ਸਵਾਲ ਸੱਚਮੁੱਚ ਏਡਾ ਵੱਡਾ ਹੈ ਕਿਉਂਕਿ ਫਲਸਫੇ ਦਾ ਸਵਾਲ ਹੈ। ਫਲਸਫਾ ਵਿਚਾਰਨ ਵਾਸਤੇ ਖੁੱਲ੍ਹਾ ਸਮਾਂ ਚਾਹੀਦਾ ਹੈ, ਇੱਕ ਬੰਦੇ ਨੂੰ ਦਲੇਰੀ ਚਾਹੀਦੀ ਹੈ ਤੇ ਇੱਕ ਸੱਚ ਦਾ ਸਾਹਮਣਾ ਕਰਨ ਵਾਸਤੇ, ਸੱਚ ਕਹਿਣ ਵਾਸਤੇ ਵੀ ਮਨ ਤਿਆਰ ਹੋਣਾ ਚਾਹੀਦਾ। ਹਕੀਕਤ ਇਹ ਹੈ ਵੀ ਸਾਡੇ ਇਸ ਧਰਤੀ ਦੇ ਬਹੁਤ ਹੀ ਮਹਾਨ ਮਨੁੱਖ ਜਿਹਨੂੰ ਆਪਾਂ ਕਹੀਏ ਗੁਰੂ ਬਾਬਾ ਨਾਨਕ, ਉਹ ਗੁਰੂ ਬਾਬਾ ਨਾਨਕ ਹੀ ਨਹੀਂ ਇਕੱਲੇ ਕਹਿ ਕੇ ਸਰ ਜਾਂਦਾ। ਉਹ ਇਸ ਖਿੱਤੇ ਦੀ ਜਿਹੜੀ ਵਿਚਾਰਧਾਰਾ ਸੀ, ਉਹਦੇ ਵਿੱਚ ਜਿਹੜੀਆਂ ਉਲਝਣਾਂ ਸੀ, ਉਹਨਾਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੇ ਉਦੋਂ ਦੇ ਜਿਹੜੇ ਵੀ ਕੇਂਦਰ ਸੀ, ਉਹਨਾਂ ਸਾਰਿਆਂ ਕੇਂਦਰਾਂ ਤੇ ਜਾ ਕੇ, ਜਿਹਨੂੰ ਆਪਾਂ ਉਦਾਸੀਆਂ ਕਹਿੰਦੇ ਆ, ਉਹ ਕੀਤੀਆਂ, ਸੱਚ ਨੂੰ ਖੋਜਿਆ। ਜਦੋਂ ਅਸੀਂ ਮਾਰਕਸਵਾਦ ਨਾਲ ਜੋੜ ਕੇ ਗੱਲ ਕਰਦੇ ਹਾਂ, ਬਾਬੇ ਨਾਨਕ ਦਾ ਸਮਾਂ 1469 ਚ ਜਨਮ ਦਾ, ਜੇ ਕਹਿ ਲਈਏ 1500 ਤੱਕ ਉਹ ਜਵਾਨੀ ਚੜ੍ਹਨ ਦੀ ਗੱਲ ਕਹਿ ਲਾਂਗੇ, ਫਿਰ ਉਹਨਾਂ ਦਾ ਇਹ ਮਿਸ਼ਨ ਸ਼ੁਰੂ ਹੁੰਦਾ। ਤੇ ਜਿਹੜਾ ਕਮਿਊਨਿਸਟ ਫਲਸਫਾ ਉਹ ਕਾਰਲ ਮਾਰਕਸ ਨਾਲ ਜੁੜੀ ਹੋਈ ਗੱਲ ਹੈ। ਕਾਰਲ ਮਾਰਕਸ ਆ ਜਿਹੜਾ ਉਹ 1818 ਚ। ਸੋ ਜਿਹੜਾ ਇਹ ਸਦੀਆਂ ਦਾ ਫਰਕ ਹੈ, ਪਹਿਲੀ ਗੱਲ ਤਾਂ ਇਹ ਫਰਕ ਹੈ, ਪਰ ਬੁਨਿਆਦ ਆ ਜਿਹੜੀ ਬਾਬੇ ਨਾਨਕ ਨੇ ਰੱਖੀ, ਉਹਦੀ ਹੋਰ ਕਲੈਰਿਟੀ ਦਾ ਕੰਮ ਹੈ ਜਿਹੜਾ ਉਹ ਕਾਰਲ ਮਾਰਕਸ ਨੇ ਕੀਤਾ। ਬੁਨਿਆਦ ਆ ਜਿਹੜੀ ਬਾਬੇ ਨਾਨਕ ਦੀ ਰੱਖੀ ਹੋਈ ਹੈ ਜਿਹੜੀ। ਬਦਕਿਸਮਤੀ ਇਹ ਹੈ ਕਿ ਬਾਬੇ ਨਾਨਕ ਨੇ ਉਹ ਇਸ ਖਿੱਤੇ ਦੀ ਭਾਸ਼ਾ 'ਚ, ਜਿਹਨੂੰ ਆਪਾਂ ਗੁਰਮੁਖੀ ਕਹਿੰਦੇ ਆ, ਉਹਦੇ ਵਿੱਚ ਗੱਲ ਕੀਤੀ। ਉਸ ਭਾਸ਼ਾ ਦਾ ਬਾਹਰ ਤਰਜਮਾ ਨਹੀਂ ਸੀ। ਤੇ ਵੈਸੇ ਕਾਰਲ ਮਾਰਕਸ ਨੇ, ਉਹਦੇ ਸਮਕਾਲੀਆਂ ਨੇ ਜਿਹੜੇ ਪਦਾਰਥਵਾਦ ਨੂੰ ਅਪਣਾਏ ਸੀ, ਉਹਨਾਂ ਨੇ ਕਿਸੇ ਨੂੰ ਵੀ ਛਟਿਆਇਆ ਨਹੀਂ, ਪਰ ਬਾਬੇ ਨਾਨਕ ਨੂੰ ਉਹਨਾਂ ਨੇ ਪੜ੍ਹਿਆ ਹੀ ਨਹੀਂ ਤੇ ਉਹ ਜ਼ਿਕਰ ਕਿਵੇਂ ਕਰਦੇ? ਸੋ ਜੋ ਮੈਂ ਮਾਰਕਸਵਾਦੀ ਸਮਝ ਰੱਖਦਾ ਤੇ ਮੈਂ ਇਹ ਕਹਿਣਾ, ਜੇ ਉਹਨਾਂ ਨੂੰ ਇਹ ਪਤਾ ਹੁੰਦਾ ਤੇ ਅਵਸ਼ ਬਾਬੇ ਨਾਨਕ ਦਾ ਨਾਂ ਉਹਨਾਂ ਫਿਲਾਸਫਰਾਂ 'ਚ ਬੋਲਦਾ ਜਿਹੜੇ ਪਦਾਰਥਵਾਦੀ ਹੈ। ਸਾਡੇ ਯੁੱਗ ਦੇ ਪਦਾਰਥਵਾਦੀ ਫਲਸਫੇ ਦੇ 6 ਚੀਜ਼ਾਂ ਦਾ ਜ਼ਿਕਰ ਬਾਬਾ ਨਾਨਕ ਕਰਦੇ ਆ ਕਿ ਇੱਥੇ 6 ਫਿਲਾਸਫੀਆਂ ਚੱਲਦੀਆਂ, ਉਹਨਾਂ 'ਚ ਮੈਂ ਵਿਸਥਾਰ 'ਚ ਨਹੀਂ ਜਾਣਾ ਚਾਹੂੰਗਾ, ਕਦੇ ਫੇਰ ਖੁੱਲ੍ਹ ਕੇ ਗੱਲ ਕਰ ਲਵਾਂਗੇ। ਤੇ ਬਾਬਾ ਨਾਨਕ ਉਹਨੂੰ ਕਲੈਰਿਟੀ 'ਚ ਲੈ ਕੇ ਆਉਂਦੇ ਆ। ਮੈਂ ਇਹ ਕਹਿ ਸਕਦਾ ਮਨ ਦੀ ਪਰਿਭਾਸ਼ਾ ਬਾਬੇ ਨਾਨਕ ਨੇ ਕੀਤੀ। ਉਹਨਾਂ ਮਨ ਜੇ ਆਪਾਂ ਕਹੀਏ, ਜਦੋਂ ਆਪਾਂ ਕਹਿੰਦੇ ਆ 9 ਦਰਵਾਜ਼ੇ ਦਸਮ ਦਵਾਰ, ਦਸਮ ਦਵਾਰ ਨੂੰ ਲੱਭਣ ਦਾ ਕੰਮ ਵੀ ਮਨੁੱਖ 'ਚ ਬੁੱਧੀ ਕਿੱਥੋਂ ਆਉਂਦੀ ਹੈ? ਤਾਂ ਉਹਨਾਂ ਨੇ ਆਪਣੀ, ਉਹਨਾਂ ਦੀ ਆਪਣੀ ਰਚਨਾ ਨਾ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਜ ਤੱਤ ਤੇ ਜਨਮਾ। ਹੁਣ ਪੰਜ ਤੱਤਾਂ ਦੀ, ਪਹਿਲਾਂ ਚਾਰ ਤੱਤ ਹੁੰਦੇ ਸੀ, ਚਾਰ ਵਾਕ ਚੱਕਰ, ਫਿਰ ਇਹ ਪੰਜ ਆਕਾਸ਼ ਵੀ ਇਹਦੇ ਨਾਲ ਜੁੜ ਗਿਆ। ਤਾਂ ਉਹਨਾਂ ਨੇ ਤਾਂ ਪਦਾਰਥਵਾਦੀ ਆਧਾਰ ਤੇ ਇਹ ਸਾਰਾ ਕੁਝ ਕੀਤਾ। ਇਸ ਕਰਕੇ ਮਾਰਕਸ ਨਾਲ ਬਾਬੇ ਨਾਨਕ ਦੀ ਸਾਂਝ ਜਿਹੜੀ ਉਹ ਪਦਾਰਥਵਾਦੀ ਸਾਂਝ ਹੈ, ਜਿਹੜੀ ਉਹਨਾਂ ਨੂੰ ਮੇਲਦੀ ਹੈ। ਮੈਂ ਇਹ ਵੀ ਕਹਿ ਸਕਦਾ ਕਿ ਦਵੰਦਵਾਦ ਤੇ ਇਦੋਂ ਜ਼ਿਆਦਾ ਚੰਗਾ ਦਵੰਦਵਾਦ ਹੋਰ ਕਿੱਥੇ ਮਿਲੇਗਾ?
ਜਦੋਂ ਇਹ ਕਹਿੰਦੇ ਆ, ਸੰਯੋਗ ਵਿਯੋਗ ਦੋਇ ਕਾਰ ਚਲਾਵੇ, ਲੇਖੇ ਆਵੇ ਭਾਗ। ਇਹ ਹੁਣ ਜਿਹੜਾ ਸੰਯੋਗ ਤੇ ਵਿਯੋਗ ਦਾ ਜਿਹੜਾ ਇਹ ਦਵੰਦ ਹੈ, ਇਹ ਉਹਨਾਂ ਨੇ ਬਿਆਨ ਕੀਤਾ ਹੈ ਤੇ ਇਹ ਜਪਜੀ ਸਾਹਿਬ ਚ ਕੀਤਾ ਨਾ, ਹੋਰ ਕਿੰਨਾ ਕੁਛ ਹੈ ਦਵੰਦਵਾਦ ਬਾਰੇ। ਸੋ ਮੈਂ ਇਹ ਕਹਿ ਸਕਦਾ ਕਿ ਮਾਰਕਸਵਾਦ ਦੀਆਂ ਬੁਨਿਆਦਾਂ ਜਿਨ੍ਹਾਂ ਤੇ ਉਹ ਉਸਰਿਆ, ਉਹ ਭਾਵੇਂ ਉਹਨਾਂ ਨੇ ਨਹੀਂ ਪੜ੍ਹੀਆਂ, ਪਰ ਉਹ ਬਾਬੇ ਨਾਨਕ ਦੀ ਫਿਲਾਸਫੀ ਮੌਜੂਦ ਹੈ। ਇਹੀ ਉਹਨਾਂ ਦੀ ਸਾਂਝ ਹੈ।
ਜੀ, ਜਿਵੇਂ ਤੁਸੀਂ ਥੋੜਾ ਚਾਰਵਾਕ ਦਾ ਜ਼ਿਕਰ ਵੀ ਕੀਤਾ, ਭਾਰਤੀ ਦਰਸ਼ਨ ਦੇ ਵਿੱਚ ਵੀ ਜਿਹੜੇ ਪਦਾਰਥਵਾਦੀ ਫਿਲਾਸਫੀ ਆ, ਤਾਂ ਜ਼ਿਆਦਾਤਰ ਗੱਲ ਮਾਰਕਸਵਾਦੀ ਪਦਾਰਥਵਾਦ ਤੇ ਹੀ ਹੁੰਦੀ ਆ। ਕੀ ਲੱਗਦਾ ਇਹਨਾਂ ਫਿਲਾਸਫੀਆਂ ਤੇ ਗੱਲ ਕਿਉਂ ਨਹੀਂ ਹੁੰਦੀ, ਉਸ ਦਰਸ਼ਨ ਤੇ ਗੱਲ ਕਿਉਂ ਨਹੀਂ ਹੁੰਦੀ, ਉਵੇਂ ਕਿਉਂ ਨਹੀਂ ਹੋ ਪਾਇਆ ਵੀ ਚਾਰਵਾਕ ਤੇ ਕਦੇ ਗੱਲ ਨਹੀਂ ਹੋ ਪਾਈ ਉਵੇਂ?
ਦੇਖੋ, ਚਾਰਵਾਕੀ ਵੀ ਤਾਂ ਹੀ ਕਿਹਾ ਜਾਂਦਾ ਨਾ ਕਿ ਉਹ ਚਾਰ ਚੀਜ਼ਾਂ ਦਾ ਬਿਆਨ ਕਰਦੇ ਸੀ। ਉਹ ਕਹਿੰਦੇ ਸੀ ਅੱਗ ਹੈ, ਹਵਾ ਹੈ, ਪਾਣੀ ਹੈ, ਧਰਤੀ ਹੈ, ਇਹ ਚਾਰ ਤੱਤ ਹੈ। ਮੁੜ ਕੇ ਪੰਜਵਾਂ ਤੱਤ ਆ ਜਿਹੜਾ ਬਾਬੇ ਨਾਨਕ ਦੇ ਸਮੇਂ ਤੱਕ ਆ ਚੁੱਕਿਆ ਸੀ ਇਹ ਕਿ ਆਕਾਸ਼ ਹੈ। ਮੁੜ ਕੇ ਪੰਜ ਤੱਤਾਂ ਤੇ ਉਹ ਪਹਿਲੀ ਫਿਲਾਸਫੀ, ਉਹ ਚਾਰ ਚੀਜ਼ਾਂ ਇਹ ਭੌਤਿਕ ਰੂਪ ਵਿੱਚ ਮੌਜੂਦ ਨੇ। ਇਸੇ ਕਰਕੇ ਉਹਨਾਂ ਨੂੰ ਕਹਿੰਦੇ ਆ ਕਿ ਉਹ ਪਦਾਰਥਵਾਦੀ ਫਿਲਾਸਫੀ ਸੀ, ਜਿਹੜੀ ਚਾਰਵਾਕ ਦੀ ਫਿਲਾਸਫੀ ਸੀ, ਜਾਂ ਜਿਹੜੀ ਲੋਕਾਂ ਦੀ ਲੋਕਾਇਤ ਜਿਹਨੂੰ ਕਹਿੰਦੇ ਆ, ਉਹ ਫਿਲਾਸਫੀ ਹੈ ਜਿਹੜੀ ਇਹ ਹੈ। ਇਹ ਵੱਖਰੀ ਗੱਲ ਹੈ ਕਿ ਭਾਰਤ ਵਿੱਚ ਫਲਸਫੇ ਤੇ ਕੰਮ ਘੱਟ ਹੋਇਆ। ਹੁਣ ਮੈਂ ਕਹਿ ਸਕਦਾ ਕੁਝ ਤਰਜਮੇ ਹੋਣ ਨਾਲ, ਕੁਝ ਹੋਰ ਗੱਲਾਂ ਹੋਣ ਨਾਲ ਇਹ ਗੱਲ ਅੱਗੇ ਤੁਰੀ ਹੈ। ਮੈਂ ਆਸ ਕਰਦਾ ਇਹ ਹੋਰ ਆਉਣ ਵਾਲੇ ਸਮੇਂ 'ਚ ਨਿਖਰੇਗੀ।